ਇਸ ਵਾਰ ਸੁਪਰ ਸੀਡਰ ਦੇ ਨਾਲ ਕਣਕ ਦੀ ਬਿਜਾਈ ਬਹੁਤ ਜ਼ਿਆਦਾ ਹੋਈ ਆ ਪੰਜਾਬ ਦੇ ਵਿੱਚ, ਅਤੇ ਕਈ ਕਿਸਾਨ ਭਰਾ ਹੁਣ ਤੋਂ ਹੀ ਗੁਲਾਬੀ ਸੁੰਡੀ ਜਾਂ ਤਣਾ ਛੇਦਕ ਸੁੰਡੀ ਤੋਂ ਘਬਰਾ ਰਹੇ ਨੇਗੇ ਅਤੇ ਪੁੱਛ ਰਹੇ ਨੇ ਵੀ ਬਾਈ ਆਪਣੇ ਖੇਤ ਦੇ ਵਿੱਚ ਸੁੰਡੀ ਦਾ ਇਸ ਵਾਰ ਤਾਂ ਅਟੈਕ ਤਾਂ ਨਹੀਂ ਆਵੇਗਾ। ਦੇਖ ਕਿਸਾਨ ਭਰਾਵੋ, ਇਹ ਜ਼ਰੂਰੀ ਨਹੀਂ ਹੁੰਦਾ ਕਿ ਹਰ ਸਾਲ ਆਪਣੇ ਖੇਤ ਦੇ ਵਿੱਚ ਉਹੀ ਬਿਮਾਰੀ ਜਾਂ ਉਹੀ ਕੀਟ, ਉਹੀ ਪੈਸਟ ਦਾ ਅਟੈਕ ਆਪਣੇ ਖੇਤ ਦੇ ਵਿੱਚ ਆਊਗਾ। ਮੌਸਮ ਦੇ ਉੱਪਰ ਅਤੇ ਫਸਲ ਬੀਜਣ ਦੇ ਸਮੇਂ ਦੇ ਉੱਪਰ ਸਭ ਕੁਝ ਨਿਰਭਰ ਹੁੰਦਾ ਗਾ। ਕੋਈ ਜ਼ਰੂਰੀ ਨਹੀਂ ਆਪਣੇ ਵੀ ਜੇ ਪਿਛਲੇ ਸਾਲ ਆਪਣੇ ਸੁੰਡੀ ਆਈ ਸੀ ਤਾਂ ਆਪਣੇ ਇਸ ਸਾਲ ਵੀ ਸੁੰਡੀ ਆ ਸਕਦੀ ਹੈ, ਇਹ ਕੋਈ ਜ਼ਰੂਰੀ ਨਹੀਂ ਹੈਗਾ। ਵਿੱਚ ਬੰਦੇ ਇਹ ਕਹਿ ਰਹੇ ਨੇ ਕਿ ਸੁਪਰ ਸੀਡਰ ਵਾਲੀ ਕਣਕ ਜੇਕਰ ਆਪਾਂ ਉੱਪਰੋਂ ਫੜ ਕੇ ਖਿੱਚ ਕੇ ਉਹਨੂੰ ਦੇਖਦੇ ਆਂਗੇ, ਜੇਕਰ ਜੜ ਆਪਣੀ ਨਿਕਲਦੀ ਆ ਬਾਹਰ ਤਾਂ ਤੁਹਾਡੇ ਕੋਈ ਸੁੰਡੀ ਦੀ ਸਮੱਸਿਆ ਨਹੀਂ। ਜੇਕਰ ਉੱਪਰੋਂ ਖਿੱਚੇ ਤੋਂ ਜੜ ਸੁ ਨਹੀਂ ਨਿਕਲਦੀ, ਗੋਭ ਕੋਲ ਕਣਕ ਟੁੱਟ ਜਾਂਦੀ ਹੈ, ਤਾਂ ਤੁਹਾਡੇ ਸੁੰਡੀ ਦੀ ਸਮੱਸਿਆ ਹੈਗੀ। ਇਹ ਬਾਈ ਕੋਈ ਤੁਕ ਨਹੀਂ, ਕੋਈ ਲੌਜਿਕ ਵਾਲੀ ਗੱਲ ਨਹੀਂ ਹੈਗੀ। ਇਸ ਤਰ੍ਹਾਂ ਦੇ ਨਾਲ ਤੁਸੀਂ ਕੁਛ ਵੀ ਨਹੀਂ ਆਪਾਂ ਚੈੱਕ ਕਰਨਾ ਹੈਗਾ, ਨਾ ਹੀ ਇਸ ਤਰ੍ਹਾਂ ਨਾਲ ਕੋਈ ਸੁੰਡੀ ਦਾ ਆਉਣ ਦਾ ਜਾਂ ਨਾ ਆਉਣ ਦਾ ਆਪਾਂ ਨੂੰ ਪਤਾ ਲੱਗਦਾ।
ਤਾਂ ਇਹ ਜ਼ਰੂਰੀ ਨਹੀਂ ਹੈਗਾ ਵੀ ਆਪਣੇ ਇਸ ਸਾਲ ਵੀ।
ਇਹ ਬੇਲੋਜੀਕਲ ਗੱਲ ਹੈਗੀ। ਕਣਕ ਦੇ ਵਿੱਚ ਗੁਲਾਬੀ ਸੁੰਡੀ ਦੀ ਸਮੱਸਿਆ ਆਊਗੀ ਤਾਂ ਬਾਈ ਕੋਈ ਡਰਨ ਦੀ ਲੋੜ ਨਹੀਂ, ਕੋਈ ਘਬਰਾਉਣ ਦੀ ਲੋੜ ਨਹੀਂ। ਤੁਸੀਂ ਪਾਣੀ ਲਾਓ, ਜਿਹੜੀਆਂ ਖਾਦਾਂ ਪਾਉਣੀਆਂ ਨੇ, ਰੇਹ ਪਾਉਣੀ ਹੈ ਤਾਂ ਉਹ ਤੁਸੀਂ ਪਾ ਕੇ ਆਪਦਾ, ਜੇਕਰ ਸਮੱਸਿਆ ਆਉਂਦੀ ਹੈ ਤਾਂ ਉਹਦਾ ਹੱਲ ਵੀ ਹੋ ਜਾਊਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਸੀਂ ਜਿਹੜਾ ਪਾਣੀ ਲਾਉਣਾ, ਖਾਦਾਂ ਪਾਉਣੀਆਂ ਨੇ, ਉਹ ਪਾ ਕੇ ਤੁਸੀਂ ਆਪਣਾ ਕੰਮ ਨਿਬੇੜੋ। ਓਕੇ, ਧੰਨਵਾਦ।